ਜੇ ਪੱਲੇ ਨਾਮ ਹੋਵੇ ਨਾ, ਸਤਸੰਗ ਦਾ ਫਲ ਹੋਵੇ, ਤੁਸੀਂ ਬੈਠੇ ਹੋ, ਯਕੀਨ ਕਰਕੇ ਤੁਸੀਂ ਜਾਣਿਓ, ਮੈਂ ਕੋਈ ਅਥਕਥਨੀ ਨਹੀਂ ਕਹਿੰਦਾ, ਬਿਲਕੁਲ ਗੁਰੂ ਮਹਾਰਾਜ ਦੀ ਬਾਤ ਕਹਿੰਦਾ। ਮਹਾਰਾਜ ਕਹਿੰਦੇ ਜਿਹੜਾ ਇੱਥੇ ਚਿੱਤ ਬਿਰਤੀ ਇਕਾਗਰ ਕਰਕੇ ਹਰੀ ਦਾ ਜਸ ਸੁਣਦਾ ਤੇ ਬਾਣੀ ਦੇ ਵਿੱਚ ਬੋਲਦਾ, ਕਹਿੰਦੇ ਉਹਨੂੰ ਕਈ ਕੋਟਿਕ ਜੱਗ ਫਲਾਂ ਸੁਣ ਗਾਵਣ ਹਾਰੇ RAM। ਕਈ ਕਰੋੜ ਜੱਗਾਂ ਦਾ ਫਲ ਤੁਹਾਡੇ ਪੱਲਿਆਂ ਤੇ ਬੰਨਿਆ ਗਿਆ। ਲੈ ਮੁਕਾ ਲਵੇ ਜਮਦੂਤ ਕਿਵੇਂ ਮੁਕਾਊਗਾ? ਹੈ ਕੋਈ ਤਰੀਕਾ? ਸਾਧਨ ਛੋਟਾ ਜਿਹਾ ਕਰਿਆ, ਜਿਵੇਂ ਹੀਰਿਆਂ ਦਾ ਵਪਾਰ ਕਰਿਆ, ਇੱਕ ਲੱਕੜਾਂ ਦਾ ਕਰਦਾ। ਲੱਕੜਾਂ ਵਾਲਾ ਤੇ ਤੂੜੀ ਵਾਲਾ ਕਦੇ ਅਮੀਰ ਨਹੀਂ ਹੁੰਦਾ, ਹੀਰਿਆਂ ਵਾਲਾ ਦੋ ਚਾਰ ਹੀਰੇ ਵਿਕ ਜਾਣ ਕਿਤੇ ਦੀ ਕਿਤੇ ਜਾਂਦਾ। ਇਹ ਤੁਸੀਂ ਹੀਰਿਆਂ ਦਾ ਵਪਾਰ ਕਰ ਰਹੇ ਹੋ ਇੱਥੇ ਬੈਠੇ, ਉਹ ਇੰਨਾ ਧਨ ਤੁਹਾਡੇ ਪੱਲੇ ਇਕੱਠਾ ਹੋ ਜਾਣਾ। ਪਹਿਲਾਂ ਤਾਂ ਜਮਦੂਤ ਨੇ ਨੇੜੇ ਹੀ ਨਹੀਂ ਆਉਣਾ। ਜੇ ਕੋਈ ਆਇਆ ਨਾ ਮੁੜ ਕੇ ਤੇ ਮੇਰਾ ਸਰੀਰ ਹੈ, ਮੈਨੂੰ ਦੱਸ ਦਿਓ ਜੀ, ਮੇਰਾ ਵਾਹ ਪਿਆ ਜਮਦੂਤਾਂ ਨਾਲ, ਬਿਲਕੁਲ ਨਹੀਂ ਪੈਂਦਾ। ਮੈਂ ਇਹ ਜਿਹੜਾ ਡਰ ਹੈ ਨਾ, ਇਹ ਮਨਮੁਖਾਂ ਵਾਸਤੇ ਹੈ। ਜਿਹੜੇ ਗੁਰੂ ਦੇ ਦਰਬਾਰ 'ਚ ਸ਼ਰਧਾ ਨਾਲ ਆਉਂਦੇ ਨੇ, ਉਹਨਾਂ ਵਾਸਤੇ ਇਹ ਗੱਲਾਂ ਨਹੀਂ ਹੈਗੀਆਂ, ਉਹਨਾਂ ਦਾ ਤਾਂ ਉੱਥੇ ਆਦਰ ਹੁੰਦਾ। ਸੋ ਉਹ ਜਿਹੜਾ ਅਸੀਂ ਲੈ ਜਾਂਗੇ ਹੁਣ ਧਨ ਖੱਟ ਕੇ, ਉਹ ਕਿੰਨਾ ਧਨ ਹੋਏਗਾ, ਉਹ ਨਾ ਤਾਂ ਅਸੀਂ ਉਹ ਰਸਤੇ ਬਾਰੇ ਜਾਣਦੇ ਹਾਂ, ਨਾ ਉੱਥੇ ਕੋਈ ਸਾਡੀ ਪਛਾਣ ਹੈ। ਮਹਾਰਾਜ ਕਹਿੰਦੇ ਜੇ ਮਾਰਗੇ ਜਾਤ ਅਕੇਲਾ, ਇਕੱਲੇ ਨੇ ਜਾਣਾ, ਉੱਥੇ ਫਿਰ ਹੋਣਾ ਕੀ ਹੈ? ਕਹਿੰਦੇ ਭੁੱਖ ਲੱਗਣੀ ਹੈ, ਜਹ ਤ੍ਰਿਖਾ ਮਨ ਤੁਝੇ ਅਕਰਖੇ, ਉੱਥੇ ਬਹੁਤ ਭੁੱਖ ਲੱਗਣੀ ਹੈ, ਉੱਥੇ ਧੁੱਪ ਲੱਗਣੀ ਹੈ। ਫਿਰ ਹੋਏਗਾ ਕੀ? ਕਹਿੰਦੇ ਆ ਜਿਹੜਾ ਤੁਸੀਂ ਪੁੰਨ ਖੱਟ ਰਹੇ ਹੋ ਨਾ, ਜੇ ਤਾਂ ਗੁਰੂ ਦੇ ਬਣੇ ਹੋਏ ਹੋ, ਗੁਰੂ ਧਾਰਨ ਕਰ ਲਿਆ ਗੁਰੂ ਨਾਨਕ ਸਾਹਿਬ ਨੂੰ। ਮੈਂ ਇੱਕ ਬਾਤ ਕਹਿੰਦਾ।